ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਆ ਔਰ ਇੱਕਦਮ Biggest sale ਹੋਏਗੀ। ਕਲਰ ਵੀ ਬਹੁਤ ਸੋਹਣੇ ਆਉਣਗੇ, ਲਾਈਟ ਡਾਰਕ ਸਾਰੀਆਂ ਸ਼ੇਡਸ ਅਵੇਲੇਬਲ ਨੇ। 7814352822 ਸਾਡਾ ਬੁਕਿੰਗ ਨੰਬਰ, ਇਸ ਨੰਬਰ ਤੇ ਸਕਰੀਨਸ਼ਾਟ ਸੈਂਡ ਕਰ ਦੇਣਾ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਏਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਹੈ ਇਹ ਗਾਜਰੀ ਡਾਰਕ ਸ਼ੇਡ ਆ ਔਰ ਪਲੇਨ ਬਾਟਮ ਦੇ ਨਾਲ ਸੂਟ ਆ। ਸਟ੍ਰਿਪਸ ਵਾਲੀ ਵਾਈਟ ਕਲਰ ਦੀ ਪ੍ਰਿੰਟਿੰਗ ਆਏਗੀ, ਨਾਲ ਡਾਟਸ ਵਾਲੀ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਲ ਓਵਰ ਸੂਟ ਵੀ ਮਿਲਣਗੇ ਔਰ ਪ੍ਰਿੰਟਡ ਸੂਟ ਵੀ ਮਿਲਣਗੇ, ਠੀਕ ਹੈ। ਅਗਲਾ ਜਿਹੜਾ ਆ ਉਹ ਗ੍ਰੀਨ ਮਹਿੰਦੀ ਸ਼ੇਡ ਨਾਲੋਂ ਬਹੁਤ ਸੋਹਣੀ ਡਿਫਰੈਂਟ ਜਿਹੀ ਲੁੱਕ ਆ ਔਰ ਇਸ ਦੇ ਵਿੱਚ ਇਵੇਂ ਥੋੜ੍ਹੀ ਸ਼ਾਈਨਿੰਗ ਵਾਲੇ ਫਲਾਵਰ ਵੀ ਆਉਂਦੇ ਨੇ ਤੇ ਬਾਕੀ ਪ੍ਰਿੰਟਿੰਗ ਆ, ਠੀਕ ਹੈ। ਇਹ ਆਲ ਓਵਰ ਪ੍ਰਿੰਟਡ ਸੂਟ ਆਏਗਾ, 5 ਮੀਟਰ ਦੀ ਤੁਹਾਨੂੰ ਕੱਟ ਮਿਲੇਗੀ ਤੇ ਇਹ ਕਲਰ ਵੀ ਬਹੁਤ ਸੋਹਣੇ ਆ, ਠੀਕ ਹੈ। ਅਗਲਾ ਜਿਹੜਾ ਗ੍ਰੇ ਕਲਰ ਡਾਰਕ ਸ਼ੇਡ ਦੇ ਵਿੱਚ ਆ, ਬਹੁਤ ਸੋਹਣਾ ਛੋਟੀ ਛੋਟੀ ਬੂਟੀ ਵਾਲਾ ਪ੍ਰਿੰਟ ਆ ਔਰ ਅੱਜ ਦੀ ਸੇਲ, ਠੀਕ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸਿਰਫ ਇਹ 200 ਦਾ ਇੱਕ ਸੂਟ ਮਿਲੇਗਾ, ਪਰ ਘੱਟੋ ਘੱਟ ਤੁਸੀਂ ਜਿਹੜਾ ਆ ਦੋ ਸੂਟਾਂ ਦਾ ਆਰਡਰ ਪਲੇਸ ਕਰਨਾ ਹੈ, ਮੀਨਸ ਕਿ 400 ਦੇ ਤੁਹਾਨੂੰ ਦੋ ਸੂਟ ਮਿਲਣਗੇ। ਅਗਰ ਤੁਸੀਂ ਇੱਕ ਸੂਟ ਹੀ ਲੈਣਾ ਆ ਫਿਰ ਤੁਹਾਨੂੰ 250 ਦਾ ਪਏਗਾ, ਠੀਕ ਹੈ ਜੀ। ਤੇ ਕਲਰ ਬਹੁਤ ਸੋਹਣੇ ਆਉਣਗੇ ਔਰ ਇਹ ਵਾਲਾ ਫੈਬਰਿਕ ਜਿਹੜਾ ਆ, ਜਿਵੇਂ ਹੁਣ ਸਰਦੀ ਨਿਕਲ ਜਾਣੀ ਆ, ਫਰਵਰੀ ਤੋਂ ਬਾਅਦ ਵਿੱਚ ਤੁਸੀਂ ਇਹਨੂੰ ਵੀਅਰ ਕਰ ਸਕਦੇ ਆ, ਅਪ੍ਰੈਲ ਮਈ ਤੱਕ ਆਰਾਮ ਨਾਲ ਇਹ ਵਾਲਾ ਜਿਹੜਾ ਇਹ ਫੈਬਰਿਕ ਵੀਅਰ ਹੋ ਜਾਂਦਾ ਆ, ਠੀਕ ਹੈ। ਥੋੜ੍ਹਾ ਜਿਹਾ ਇਹਦੇ ਵਿੱਚ ਸਿਲਕੀਪਨ ਹੁੰਦਾ ਆ, ਪਿਓਰ ਕਾਟਨ ਨਹੀਂ ਆਏਗਾ, ਥੋੜ੍ਹੀ ਜਿਹੀ ਜਿਵੇਂ ਸਿਲਕੀਪਨ ਫੈਬਰਿਕ ਹੁੰਦਾ ਆ ਉਹ ਵਾਲਾ ਆਏਗਾ ਤੇ ਪਰ ਪ੍ਰਿੰਟਿੰਗ ਬਹੁਤ ਸੋਹਣੀ ਆ, ਜਿੰਨਾ ਮਰਜ਼ੀ ਨਾਲ ਤੁਸੀਂ ਵਾਸ਼ ਕਰੋ ਤੇ ਹੋਰ ਵੀ ਨਿਖੜ ਕੇ ਆਉਂਦੇ ਆ, ਠੀਕ ਹੈ। ਕਲਰ ਦੇਖੋ ਅਗਲਾ ਮਲਟੀ ਕਲਰ ਨਾਲ ਬਾਕਸਿਸ ਵਾਲੀ ਪ੍ਰਿੰਟਿੰਗ, ਬਹੁਤ ਹੀ ਪਿਆਰਾ ਕਲਰ ਆ ਤੇ ਬਹੁਤ ਹੀ ਸੋਹਣੀ ਜਿਹੀ ਪ੍ਰਿੰਟਿੰਗ ਆ ਲਾਈਟ ਡਾਰਕ ਸ਼ੇਡਸ ਦੀ, ਠੀਕ ਹੈ। ਸਟ੍ਰਿਪਸ ਟਾਈਪ ਪ੍ਰਿੰਟਿੰਗ ਜਾਂਦੀ ਹੈ ਇਸ ਦੇ ਵਿੱਚ, ਬਾਕੀ ਫਲਾਵਰਿੰਗ ਆਏਗੀ, ਚੈੱਕ ਵਾਲਾ ਪ੍ਰਿੰਟ ਆਏਗਾ, ਮਲਟੀ ਕਲਰ ਦਾ ਸੂਟ ਆ, 5 ਮੀਟਰ ਦੀ ਕੱਟ without dupatta and without any shawl, ਠੀਕ ਹੈ ਜੀ। ਇਹ ਵਾਲੇ ਸੂਟ 5 ਮੀਟਰ ਦੇ ਮਿਲਣਗੇ ਪਰ ਵਿਦਆਊਟ ਦੁਪੱਟਾ ਹੋਣਗੇ, ਠੀਕ ਹੈ। ਅਗਲਾ ਫੈਬਰਿਕ ਜਿਹੜਾ ਇਹ ਕ੍ਰਸ਼ ਦੇ ਵਿੱਚ ਆ ਗਿਆ, ਬਹੁਤ ਸੋਹਣਾ ਫੈਬਰਿਕ ਆ, ਠੀਕ ਹੈ। ਜਿਵੇਂ ਲੇਟੈਸਟ ਚੱਲਦਾ ਹੈ ਕ੍ਰਸ਼ ਵਾਲਾ ਫੈਬਰਿਕ ਉਹ ਵਾਲਾ ਆ, ਪਰ ਇੱਕ ਇੱਕ ਸੂਟ ਸਾਡੇ ਕੋਲ ਅਵੇਲੇਬਲ ਹੈ, ਇਸ ਕਰਕੇ ਅਸੀਂ ਜਿਹੜੇ ਇਹਨਾਂ ਨੂੰ ਤੁਹਾਨੂੰ ਇੱਕਦਮ ਫ੍ਰੀ ਦੇ ਭਾਅ ਵਿੱਚ ਇਹ ਸੂਟ ਦੇ ਰਹੇ ਹਾਂ, ਠੀਕ ਹੈ। ਅਗਲੀ ਪ੍ਰਿੰਟਿੰਗ ਚੈੱਕ ਕਰਨੀ ਆ, ਬਹੁਤ ਸੋਹਣਾ ਮਹਿੰਦੀ ਕਲਰ ਦਾ ਸੂਟ, ਅੰਬੀਆਂ ਵਾਲੀ ਪ੍ਰਿੰਟਿੰਗ ਆ, ਕਲਰ ਵੀ ਬਹੁਤ ਸੋਹਣੇ ਆ, ਡੀਸੈਂਟ ਜਿਹੇ ਕਲਰ ਆਉਣਗੇ, ਪ੍ਰਿੰਟਿੰਗ ਬਹੁਤ ਸੋਹਣੀ ਆਏਗੀ ਤੇ ਇਹ ਕ੍ਰਸ਼ ਫੈਬਰਿਕ ਵੀ ਆਏਗਾ, ਸਿਲਕੀ ਫੈਬਰਿਕ ਵੀ ਆਏਗਾ ਔਰ ਕਿਸੇ ਦੇ ਵਿੱਚ ਕਾਟਨ ਪਿਓਰ ਦਾ ਫੈਬਰਿਕ ਵੀ ਹੋਏਗਾ। ਤੇ ਤੁਸੀਂ ਜਿਹੜਾ ਆਰਡਰ ਪਲੇਸ ਕਰ ਸਕਦੇ ਆ 7814352822। ਲਿਮਿਟਡ ਜਿਹਾ ਸਟਾਕ ਆ, ਇਸ ਕਰਕੇ ਵੀਡੀਓ ਬਣਾਉਣ ਦੇ ਵਿੱਚ, ਵੀਡੀਓ ਕਾਫੀ ਦੇਰ ਦੀ ਬਣੀ ਸੀਗੀ ਪਰ ਸਾਡੇ ਤੋਂ ਦਿਖਾਈ ਨਹੀਂ ਗਈ ਹੈਗੀ, ਠੀਕ ਹੈ। ਨੈਕਸਟ ਦੇਖੋ ਕਿੰਨਾ ਪਿਆਰਾ ਪ੍ਰਿੰਟ, ਠੀਕ ਹੈ। ਬਹੁਤ ਸੋਹਣੀ ਵੇਵਸ ਟਾਈਪ ਪ੍ਰਿੰਟਿੰਗ ਆ, ਉੱਪਰ ਫਲਾਵਰਿੰਗ ਆ ਤੇ ਇਹ ਵੀ ਜਿਹੜਾ ਪਲੇਨ ਬਾਟਮ ਦੇ ਨਾਲ ਸੂਟ ਜੇ, ਠੀਕ ਹੈ। ਇੱਕ ਹੀ ਪੀਸ ਅਵੇਲੇਬਲ ਆ 200 ਦਾ, ਠੀਕ ਹੈ। 200 ਪਰ ਸੂਟ ਜਿਹੜਾ ਤੁਹਾਨੂੰ ਪਏਗਾ ਤੇ ਦੋ ਸੂਟ ਦਾ ਤੁਸੀਂ ਘੱਟੋ ਘੱਟ ਆਰਡਰ ਜ਼ਰੂਰ ਪਲੇਸ ਕਰਨਾ ਆ, ਕਿਉਂਕਿ ਇਵੇਂ ਦੀ ਜਿਹੜੀ ਆ ਤੁਹਾਨੂੰ ਆਫਰ ਬਾਅਦ ਵਿੱਚ ਨਹੀਂ ਮਿਲਣੀ, ਹੈ ਨਾ। ਹੌਲੀ ਹੌਲੀ ਹੁਣ ਜਿਵੇਂ ਸੀਜ਼ਨ ਆਊਟ ਹੋ ਰਿਹਾ, ਅਜੇ ਕਾਟਨ ਦਾ ਸੀਜ਼ਨ ਨਹੀਂ ਆਇਆ ਹੈਗਾ, ਇਹ ਮਿਡ ਸੀਜ਼ਨ ਦੇ ਵਿੱਚ ਤੁਸੀਂ ਜਿਹੜਾ ਆ ਹਰ ਇੱਕ ਫੈਬਰਿਕ ਦੇ ਉੱਤੇ ਵੱਧ ਤੋਂ ਵੱਧ ਡਿਸਕਾਊਂਟ ਲੈ ਸਕਦੇ ਆ, ਠੀਕ ਹੈ। ਅਗਲੀ ਪ੍ਰਿੰਟਿੰਗ ਅਨੀਅਨ ਸ਼ੇਡ ਦੀ ਸੀਗੀ, ਨੈਕਸਟ ਜਿਹੜੀ ਹੈ, ਇਹ ਵੀ ਬਹੁਤ ਸੋਹਣੀ ਸੀ ਗ੍ਰੀਨ ਕਲਰ ਦੀ ਆ, ਉੱਪਰ ਸਕਿਨ ਟੋਨ ਦੀ ਪ੍ਰਿੰਟਿੰਗ ਆ, ਸਿੰਗਲ ਕਲਰ ਦੀ ਬਹੁਤ ਸੋਹਣੀ ਪ੍ਰਿੰਟਿੰਗ ਆ, ਆਲ ਓਵਰ ਪ੍ਰਿੰਟਡ ਸੂਟ ਆਏਗਾ, ਠੀਕ ਹੈ। ਤੇ ਪ੍ਰਿੰਟਿੰਗ ਤੁਸੀਂ ਦੇਖੀ ਜਾਣੇ ਆ, ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਸੈਂਡ ਕਰ ਦੇਣਾ, ਠੀਕ ਹੈ। ਤੇ ਇਹ ਵੀ ਤੁਹਾਨੂੰ ਪਲੇਨ ਬਾਟਮ ਦੇ ਨਾਲ ਮਿਲੇਗਾ ਸੂਟ, ਠੀਕ ਹੈ। ਇਹ ਵਾਲਾ ਪਲੇਨ ਬਾਟਮ ਦੇ ਨਾਲ ਆਏਗਾ। ਨੈਕਸਟ ਬਹੁਤ ਸੋਹਣਾ ਕਲਰ ਬੇਸ ਦਾ, ਉੱਪਰ ਗ੍ਰੀਨ ਕਲਰ ਦੀ ਤੇ ਨਾਲ ਥੋੜੀ ਪਿਆਜੀ ਪਿਆਜੀ ਕਲਰ ਦੀ ਜਿਹੜੀ ਉਹ ਪ੍ਰਿੰਟਿੰਗ ਆ। ਬੇਸ ਜਿਹੜਾ ਇਹਦਾ ਸਿਲਕੀ ਹੋਏਗਾ, ਠੀਕ ਹੈ। ਜਿਸ ਤਰ੍ਹਾਂ ਕਰੇਪ ਟਾਈਪ fabric ਆ, ਕਲਰ ਬਹੁਤ ਸੋਹਣੇ ਆ, ਠੀਕ ਹੈ। ਕਲਰ ਇਹਦੇ ਵਿੱਚ ਜਿਹੜੇ A1 ਆਉਣਗੇ, ਬਹੁਤ ਸੋਹਣਾ ਫੈਬਰਿਕ ਆ। ਔਰ ਨੈਕਸਟ ਜਿਹੜਾ ਵੀ ਗ੍ਰੇ ਕਲਰ ਦਾ ਸੂਟ ਆ, ਉਹਦੇ ਉੱਪਰ ਸਟ੍ਰਿਪਸ ਟਾਈਪ ਪ੍ਰਿੰਟਿੰਗ ਆਏਗੀ ਤੇ ਬੇਸ ਦੇ ਵਿੱਚ ਵੀ ਤੁਹਾਨੂੰ ਸੈਲਫ ਮਿਲੇਗਾ, ਉੱਪਰ ਰੈੱਡ ਮਹਿਰੂਨ ਕਲਰ ਦੀ ਪ੍ਰਿੰਟਿੰਗ ਆ। ਫੈਬਰਿਕ ਬਹੁਤ ਸੋਹਣਾ ਆ, ਠੀਕ ਹੈ। ਆਲ ਓਵਰ ਤੁਸੀਂ ਇਹਨਾਂ ਨੂੰ ਸਟਿਚ ਕਰ ਸਕਦੇ ਆ ਤੇ ਲੈਸਿਸ ਵਗੈਰਾ ਨਾਲ ਹੋਰ ਵੀ ਡਿਜ਼ਾਈਨਰ ਲੁੱਕ ਦੇ ਸਕਦੇ ਆ। ਟਾਈ ਐਂਡ ਡਾਈ ਦੁਪੱਟਾ ਸਾਡੇ ਤੋਂ ਲੈ ਸਕਦੇ ਆ, ਠੀਕ ਹੈ। ਅਗਰ ਤੁਸੀਂ ਨਾਲ ਦੁਪੱਟੇ ਵੀ ਲੈਣੇ ਆ, ਉਹ ਵੀ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। 150 ਤੋਂ ਸਾਡੇ ਦੁਪੱਟੇ ਜਿਹੜੇ ਉਹ ਸਟਾਰਟ ਹੋ ਜਾਂਦੇ ਆ, ਮਤਲਬ ਕਿ ਤੁਸੀਂ ਇੱਕ ਸੂਟ ਨੂੰ ਜਿਹੜਾ 500 ਦੇ ਵਿੱਚ ਵਿੱਚ ਜਿਹੜਾ ਇੱਕਦਮ ਵਧੀਆ ਰੈਡੀ ਕਰ ਕਰ ਸਕਦੇ ਆ, ਠੀਕ ਹੈ। ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ ਤੇ ਇਸ ਤਰ੍ਹਾਂ ਦੀ ਲਿਮਿਟਿਡ ਜਿਹਾ ਸਟਾਕ ਆ ਔਰ ਫੁੱਲ ਤੁਹਾਨੂੰ ਜਿਹੜੀ ਇਸ ਦੇ ਵਿੱਚ ਆਫਰ ਮਿਲਦੀ ਪਈ ਆ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰ ਦੇਣਾ ਹੈ 7814352822 ਤੇ। ਬੁਕਿੰਗ ਜਲਦੀ ਕਰਾ ਲੈਣੀ ਹੈ, ਕਿਉਂਕਿ ਇੱਕ ਪ੍ਰਿੰਟ ਦੇ ਵਿੱਚ ਇੱਕ ਹੀ ਸੂਟ ਅਵੇਲੇਬਲ ਆ, ਇੱਕ ਤੋਂ ਵੱਧ ਸੂਟ ਕਿਸੇ ਵਿੱਚ ਵੀ ਨਹੀਂ ਹੈਗਾ, ਠੀਕ ਹੈ ਜੀ। ਤੇ ਕਲਰ ਵੀ ਬਹੁਤ ਸੋਹਣੇ ਆ, ਲਾਈਟ ਡਾਰਕ ਸਾਰੀਆਂ ਸ਼ੇਡਸ ਅਵੇਲੇਬਲ ਨੇ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ, ਕੋਈ ਵੀ ਸੂਟ ਜਿਹੜਾ ਉਹ ਚੂਜ਼ ਕਰ ਸਕਦੇ ਆ। ਤੇ ਸਾਡੀ ਲਾਈਵ ਜਿਹੜੀ ਆ ਉਹ ਮੰਗਲਵਾਰ ਆਉਂਦੀ ਆ ਮਾਰਨਿੰਗ 12 ਵਜੇ। ਤੁਸੀਂ ਲਾਈਵ ਦੇ ਵਿੱਚ ਜ਼ਰੂਰ ਜੁਆਇਨ ਹੋਇਆ ਕਰੋ। ਇੱਕ ਹੀ ਦਿਨ ਅਸੀਂ ਵੀਕ ਦੇ ਵਿੱਚ ਲਾਈਵ ਕਰਦੇ ਹਾਂ ਇਸ ਚੈਨਲ ਦੇ ਉੱਪਰ, ਲਾਈਵ ਦੇ ਵਿੱਚ ਜ਼ਰੂਰ ਜੁਆਇਨ ਹੋਇਆ ਕਰੋ, ਠੀਕ ਹੈ ਜੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਕਾਫੀ ਭੈਣਾਂ ਦੇ ਜਦੋਂ ਮੈਸੇਜਿਸ ਆਉਂਦੇ ਨੇ, ਪਰ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ, ਇਸ ਕਰਕੇ ਜਲਦੀ ਜਲਦੀ ਸਬਸਕ੍ਰਾਈਬ ਵੀ ਕਰ ਲਓ।